ਬਾਈ, ਆਹ ਤਸਵੀਰਾਂ ਵੇਖੋ ਤੁਸੀਂ ਕਿ ਆਸ ਖਿੜਕੀ ਦੇ ਵਿੱਚ ਲੋਕ ਜਦੋਂ ਪਹੁੰਚਦੇ ਆ ਤਾਂ ਖਿੜਕੀਆਂ ਬਿਲਕੁਲ ਬੰਦ ਨੇ। ਆਹ ਖਿੜਕੀ ਵਿੱਚ ਲੋਕ ਪਹੁੰਚਦੇ ਆ ਔਰ ਖਿੜਕੀ ਖੋਲ੍ਹਣ ਦੀ ਕੋਸ਼ਿਸ਼ ਕਰਦੇ ਆ, ਲੇਕਿਨ ਅੱਗੇ ਦੱਸ ਦਈਏ ਕਿ ਉਹਨਾਂ ਨੇ ਲਿਖ ਕੇ ਲਗਾ ਦਿੱਤਾ ਹੈ ਕਿ ਅੱਜ ਇਹ ਖਿੜਕੀਆਂ ਬੰਦ ਰਹਿਣਗੀਆਂ। ਔਰ ਦੱਸ ਦਈਏ ਕਿ ਲਗਭਗ 900 ਨੌਜਵਾਨ, 900 ਨੌਜਵਾਨ ਜਿਹੜਾ ਵਾ ਉਹ ਭੈਣ ਭਰਾ ਇੱਥੇ ਕੰਮ ਕਰਦੇ ਆ, ਲੇਕਿਨ ਅੱਜ ਉਹਨਾਂ ਦਾ ਕੰਮਕਾਰ ਰੋਜ਼ਗਾਰ ਛੁੱਟਣ ਦੇ ਕਿਨਾਰੇ ਆ। ਦੱਸ ਦਈਏ ਕਿ ਇਹ ਫਰਦ ਕੇਂਦਰ ਹੈ ਜੋ ਤਹਿਸੀਲਾਂ ਦੇ ਅੰਦਰ ਬਣਾਇਆ ਗਿਆ ਸੀ ਔਰ ਠੇਕੇਦਾਰੀ ਸਿਸਟਮ ਦੇ ਅਧੀਨ ਇਹ 900 ਕੰਪਿਊਟਰ ਆਪਰੇਟਰ ਪੰਜਾਬ ਦੇ ਵਿੱਚੋਂ ਲਗਾਤਾਰ ਇਹ ਕੰਮ ਕਰਦੇ ਸੀ। ਇੱਥੇ ਕਈ ਉਹੋ ਜਿਹੇ ਬੱਚੇ ਨੇ, ਉਹ ਭੈਣਾਂ ਨੇ, ਉਹ ਭਰਾ ਨੇ ਜਿਨ੍ਹਾਂ ਨੂੰ 18-18 ਸਾਲ ਹੋ ਗਏ ਇਹ ਕੰਮ ਕਰਦੇ ਆ। ਔਰ ਤਨਖਾਹ ਕਿੰਨੀ ਹੈ? 8-10 ਹਜ਼ਾਰ ਰੁਪਇਆ, 8000 ਰੁਪਇਆ ਤੇ 10,000 ਰੁਪਇਆ ਇਸ ਦੇ ਵਿੱਚ ਉਹਨਾਂ ਤਨਖਾਹ ਦੇ ਕੰਮ ਕੀਤਾ ਔਰ ਆਪਣੇ ਪਿੰਡਾਂ ਤੋਂ ਚੱਲ ਕੇ ਆਉਂਦੇ ਆ ਔਰ ਲਗਾਤਾਰ ਕੰਪਿਊਟਰ ਆਪਰੇਟਰ ਬਣ ਕੇ ਫਰਦ ਜੋ ਜਮ੍ਹਾਂਬੰਦੀ ਹੁੰਦੀ ਆ, ਜੋ ਜ਼ਮੀਨ ਦੇ ਰੈਵਨਿਊ ਰਿਕਾਰਡ ਮੁਤਾਬਕ ਜਮ੍ਹਾਂਬੰਦੀ ਨੂੰ ਕੱਢਣਾ, ਤੇ ਜਮ੍ਹਾਂਬੰਦੀਆਂ ਜਦੋਂ ਅਪਲੋਡ ਹੋਈਆਂ ਸੀ ਉਦੋਂ ਵੀ ਇਹਨਾਂ ਨੇ, ਆਪਰੇਟਰਾਂ ਨੇ ਕੰਮ ਜਦੋਂ ਹੈ ਸਟਾਰਟ ਹੋਇਆ ਸੀਗਾ ਤਾਂ ਇਹਨਾਂ ਸੰਭਾਲੀ ਸੀ ਕਮਾਂਡ। ਔਰ ਅੱਜ ਤੱਕ ਆਨਲਾਈਨ ਕੰਮ ਜਦੋਂ ਦਾ ਚੱਲ ਰਿਹਾ ਇਹਨਾਂ ਦੇ ਅੰਡਰ ਹੀ ਚੱਲਦਾ ਸੀ। ਤਾਂ ਹੁਣ ਦੱਸ ਦਈਏ ਵੀ ਇਹਨਾਂ ਦਾ ਕਹਿਣਾ ਵਾ ਕਿ ਸਾਨੂੰ 2-2, 3-3 ਮਹੀਨੇ ਤੋਂ ਤਨਖਾਹਾਂ ਨਹੀਂ ਮਿਲੀਆਂ ਤੇ ਸਾਰੇ ਪੰਜਾਬ ਦੇ ਵਿੱਚ ਤਕਰੀਬਨ ਹੀ ਇਹਨਾਂ ਨੇ ਹੜਤਾਲਾਂ ਕਰ ਦਿੱਤੀਆਂ। ਤਾਂ ਸਰਕਾਰ ਦੇ ਇੱਕ ਹੋਰ ਗੱਲ ਸੁਣਨ ਨੂੰ ਮਿਲੀ ਹੈ ਕਿ ਜੋ ਠੇਕੇਦਾਰ ਸੀ, ਜਿਸ ਨੇ ਠੇਕਾ ਲਿਆ ਸੀ, ਜਿਸ ਦੇ ਕੋਲ ਇਹ ਠੇਕਾ ਸੀਗਾ, ਉਹ ਠੇਕਾ ਉਸ ਦਾ ਖਤਮ ਹੋ ਗਿਆ। ਉਸ ਦਾ ਠੇਕਾ ਖਤਮ ਹੋ ਗਿਆ ਤਾਂ ਫਿਰ ਅੱਗੇ ਠੇਕਾ ਉਸ ਨੂੰ ਮਿਲਿਆ ਜਾਂ ਨਹੀਂ ਮਿਲਿਆ, ਕਿਸ ਦੇ ਕੋਲ ਜਾਣਕਾਰੀ ਆ? ਔਰ ਇਹ 900 ਬੱਚੇ ਦਾ ਭਵਿੱਖ ਕਿੱਥੇ ਜਾਵੇਗਾ? ਇਹ 900 ਨੌਜਵਾਨ ਭੈਣ ਭਰਾ ਇਹ ਕਿੱਥੇ ਜਾਣਗੇ? ਸਰਕਾਰ ਆਮ ਆਦਮੀ ਪਾਰਟੀ ਦੀ ਔਰ ਪੰਜਾਬ ਸਰਕਾਰ ਆ, ਉਹ ਬਦਲਾਅ ਵਾਲੀ ਸਰਕਾਰ ਆ। ਬਦਲਾਅ ਦੇ ਵਿੱਚ ਇੱਕ ਇਹ ਵੀ ਨਾਂ ਲਿਖਿਆ ਜਾਵੇਗਾ ਕਿ ਬਦਲਾਅ ਦੇ ਵਿੱਚ ਇੱਕ ਇਹ ਵੀ ਆਇਆ ਸੀ ਕਿ 900 ਪਰਿਵਾਰ ਜਿਹੜੇ ਆ, ਇਹਨਾਂ ਨੂੰ ਅਸੀਂ 900 ਬੱਚਾ ਨਾ ਗਿਣੀਏ, 900 ਪਰਿਵਾਰ ਵੇਖੀਏ। 900 ਪਰਿਵਾਰ ਜਿਹੜਾ ਵਾ ਇਹਨਾਂ ਦਾ ਇਸ ਵੇਲੇ ਲਾਲੇ ਪੈ ਗਏ ਆ ਕਿ ਇਹਨਾਂ ਨੂੰ ਤਨਖਾਹਾਂ ਜਾਂ ਨੌਕਰੀ ਜਾਂ ਹੋਰ ਕੰਮ ਮਿਲੇਗਾ ਜਾਂ ਨਹੀਂ ਮਿਲੇਗਾ। ਹੁਣ ਇਹ ਖਿੜਕੀਆਂ ਦੇ ਵਿੱਚ ਇਹਨਾਂ ਹੜਤਾਲ ਕਰ ਦਿੱਤੀ ਆ, ਲਿਖ ਕੇ ਲਗਾ ਦਿੱਤਾ ਵੀ ਹੜਤਾਲ ਦੌਰਾਨ ਬੰਦ ਹੈ, ਅਣਮਿੱਥੇ ਸਮੇਂ ਲਈ ਹੜਤਾਲ ਹੈ। ਹੁਣ ਲੋਕ ਵੀ ਖੱਜਲ ਹੋ ਰਹੇ ਆ ਜਿਹੜੇ ਜਮ੍ਹਾਂਬੰਦੀ ਲੈਣ ਆਉਂਦੇ ਆ ਜਾਂ ਜਮ੍ਹਾਂਬੰਦੀ ਜਿਹਨਾਂ ਨੂੰ ਨਹੀਂ ਮਿਲਦੀ ਜਾਂ ਹੋਰ ਵੀ ਕੋਈ ਕੰਪਿਊਟਰਾਈਜ਼ ਉਹਨਾਂ ਨੇ ਕਾਗਜ਼ ਪੁੱਛਣੇ ਆ ਲੇਕਿਨ ਨਹੀਂ ਮਿਲ ਰਹੇ। ਹੁਣ ਫਰਦ ਕੇਂਦਰਾਂ ਵਾਲੇ ਇਹ ਬੱਚਿਆਂ ਨੂੰ ਸਰਕਾਰ ਨੇ, ਜਦੋਂ ਇਹ ਸਰਕਾਰ ਦੇ ਅੰਦਰ ਕੰਮ ਕਰਦੇ ਆ ਤਾਂ ਸਰਕਾਰ ਨੇ ਠੇਕੇਦਾਰ ਨੂੰ ਪੁੱਛਣਾ ਬਣਦਾ ਸੀ ਕਿ ਠੇਕੇਦਾਰ ਸਾਹਿਬ, ਜਿਹੜੇ ਤੁਸੀਂ ਬੰਦੇ ਰੱਖ ਰਹੇ ਹੋ ਇਹਨਾਂ ਨੂੰ ਕੀ ਤੁਸੀਂ ਕਹਿ ਰਹੇ ਹੋ, ਕੀ ਮੈਸੇਜ ਦੇ ਰਹੇ ਹੋ ਇਹਨਾਂ ਨੂੰ ਕਿ ਇਹਨਾਂ ਨੂੰ ਪੱਕਿਆ ਕੀਤਾ ਜਾਵੇਗਾ, ਕੀ ਇਹਨਾਂ ਨੂੰ ਰੈਗੂਲਰ ਕੀਤਾ ਜਾਵੇਗਾ? ਹੁਣ ਇੱਕ ਗੱਲ ਅਸੀਂ ਹੋਰ ਸਾਹਮਣੇ ਲੈ ਆਈਏ ਕਿ ਬੱਚੇ ਪੜ੍ਹੇ ਲਿਖੇ ਨੇ, ਸਰਕਾਰ ਦਾ ਫਰਜ਼ ਬਣਦਾ ਹੈ ਕਿ ਜਦੋਂ ਤੁਸੀਂ ਠੇਕੇਦਾਰ ਨੂੰ ਠੇਕਾ ਦਿੰਦੇ ਹੋ ਤਾਂ ਹੋ ਸਕਦਾ ਕਿ ਤੁਸੀਂ 15-15 ਹਜ਼ਾਰ ਰੁਪਇਆ ਸੈਲਰੀ ਇੱਕ ਬੰਦੇ ਦੀ ਦਿੰਦੇ ਹੋਵੋਗੇ, ਤਾਂ ਇੱਥੇ ਸਿਰਫ ਇਹ ਬੱਚੇ ਤੱਕ 8-10 ਹਜ਼ਾਰ ਰੁਪਇਆ ਸੈਲਰੀ ਪਹੁੰਚ ਰਹੀ ਹੈ।
ਤੇ ਜੇ ਸਰਕਾਰ ਚਾਹੇ ਤਾਂ ਇਹਨਾਂ ਨੂੰ 10,000 ਤੇ ਡਾਇਰੈਕਟ ਰੱਖ ਸਕਦੀ ਆ। ਸਰਕਾਰ ਦਾ ਮਾਲੀਆ ਜਿਹੜਾ ਉਹ ਬਚ ਸਕਦਾ, ਸਰਕਾਰ ਦਾ ਪੈਸੇ ਦਾ ਬਚਾਅ ਹੋ ਸਕਦਾ ਹੈ। ਲੇਕਿਨ ਕੀ ਹੁੰਦਾ ਕਿ ਖਾਣ ਵਾਲੇ ਬੰਦੇ ਜਿਹੜੇ ਆ ਉਹ ਮੋਹਰੀ ਹੁੰਦੇ ਆ, ਖਾਣ ਵਾਲੇ ਅੱਗੇ ਹੁੰਦੇ ਆ। ਉਹ ਕਹਿੰਦੇ ਜੀ ਠੇਕਾ ਸਾਨੂੰ ਦਿਓ, ਸਾਨੂੰ ਠੇਕੇ ਚਲਾਉਣੇ ਆਉਂਦੇ ਆ। ਹੁਣ ਠੇਕੇ ਕਈ ਤਰ੍ਹਾਂ ਦੇ ਆ, ਇਹਦੇ ਵਿੱਚ ਵੀ ਠੇਕਾ ਹੈ। ਤਾਂ ਹੁਣ ਇਹ ਠੇਕੇ ਦੇ ਵਿੱਚ ਹੋ ਸਕਦਾ ਪਿੱਛੋਂ 15-15 ਹਜ਼ਾਰ, 18-18 ਹਜ਼ਾਰ ਸੈਲਰੀ ਸਰਕਾਰ ਤੋਂ ਲਈ ਹੋਵੇ, ਤਾਂ ਇਹਨਾਂ ਨੂੰ ਪਰ ਬੰਦੇ ਨੂੰ ਜਿਹੜੀ ਸੈਲਰੀ ਆ ਉਹ 8-10 ਹਜ਼ਾਰ ਦਿੱਤੀ ਜਾ ਰਹੀ। ਹੁਣ ਇਹਨਾਂ ਦਾ ਪੈਸਾ ਸਰਕਾਰ ਦਾ ਮਾਲੀਆ ਖਰਾਬ ਕੀਤਾ ਗਿਆ, ਨਾ ਤਾਂ ਇਹਨਾਂ ਦੇ ਘਰ ਪਹੁੰਚਿਆ ਤੇ ਨਾ ਸਰਕਾਰ ਦੇ ਕੋਲ ਬਚਤ ਹੋਈ। ਹੁਣ ਸਰਕਾਰ ਨੂੰ ਅਸੀਂ ਬੇਨਤੀ ਕਰ ਦਈਏ ਕਿ ਤੁਸੀਂ ਬਦਲਾਅ ਲਿਆਂਦਾ, ਲੋਕ ਬਹੁਤ ਜ਼ਿਆਦਾ ਤਾਰੀਫ ਕਰ ਰਹੇ ਆ, ਲਗਾਤਾਰ ਲੋਕ ਤੁਹਾਡੀ ਵਡਿਆਈ ਕਰ ਰਹੇ ਆ ਕਿ ਸਰਕਾਰ ਚੰਗੀ ਆ, ਸਰਕਾਰ ਬਹੁਤ ਕਰਪਸ਼ਨ ਦੇ ਮਗਰ ਪਈ ਆ, ਨਸ਼ੇ ਦੇ ਮਗਰ ਪਈ ਆ ਕਿ ਨਸ਼ਾ ਖਤਮ ਕਰਨਾ, ਕਰਪਸ਼ਨ ਖਤਮ ਕਰ ਦੇਣੀ ਆ। ਪਰ ਸਰਕਾਰ ਨੂੰ ਇਹ ਵੀ ਵੇਖਣਾ ਚਾਹੀਦਾ ਕਿ ਆਹ ਜੋ ਠੇਕੇਦਾਰੀ ਸਿਸਟਮ ਹੈ, ਇਸ ਦੇ ਵਿੱਚੋਂ ਕੱਢ ਕੇ ਸਾਨੂੰ ਰੈਗੂਲਰ ਕੀਤਾ ਜਾਵੇ। ਚਾਹੇ ਤਨਖਾਹ ਜਿਹੜੀ ਆ ਉੱਥੋਂ 15 ਮਿਲਦੀ ਸੀ ਜਾਂ ਉੱਥੋਂ 18 ਮਿਲਦੀ ਸੀ, ਸਾਨੂੰ 8-10 ਮਿਲਦੀ ਸੀ, ਸਾਨੂੰ 10-12 ਕਰਕੇ ਸਾਨੂੰ ਥੋੜ੍ਹਾ ਜਿਹਾ ਰੈਗੂਲਰ ਕੀਤਾ ਜਾਵੇ, ਸਾਨੂੰ ਕੱਢਿਆ ਨਾ ਜਾਵੇ। ਸਾਡਾ 900 ਪਰਿਵਾਰ ਕਿੱਧਰ ਜਾਵੇਗਾ? ਪੰਜਾਬ ਦੇ ਵਿੱਚ ਕਿਹੜੇ-ਕਿਹੜੇ ਸੈਂਟਰਾਂ ਵਿੱਚ ਕੰਮ ਇਸ ਤਰ੍ਹਾਂ ਰੁਕੇ ਹੋਏ ਨੇ, ਤਾਂ ਬਹੁਤ ਸਾਰੇ ਸੈਂਟਰਾਂ ਦੀਆਂ ਅਸੀਂ ਵੀ ਖਬਰਾਂ ਵੇਖੀਆਂ ਨੇ ਔਰ ਅੱਜ ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਇਹ ਦੀਨਾਨਗਰ ਦਾ ਫਰਦ ਕੇਂਦਰ ਆ ਔਰ ਜ਼ਿਲ੍ਹਾ ਗੁਰਦਾਸਪੁਰ 'ਚ ਪੈਣ ਵਾਲਾ ਦੀਨਾਨਗਰ ਹਲਕਾ ਔਰ ਦੀਨਾਨਗਰ ਦੇ ਫਰਦ ਕੇਂਦਰ ਦੇ ਵਿੱਚ ਇਹ ਬੱਚਿਆਂ ਦੇ ਨਾਲ ਵੀ ਕਿਤੇ ਨਾ ਕਿਤੇ ਜਾ ਕੇ ਇਹਨਾਂ ਨੂੰ ਧੱਕਾ ਹੁੰਦਾ ਮਹਿਸੂਸ ਹੋ ਰਿਹਾ ਔਰ ਇਹਨਾਂ ਦੀ ਵੀ ਜਿਹੜੀ ਆ ਨੌਕਰੀ ਦੇ ਇਹਨਾਂ ਨੂੰ ਲਾਲੇ ਪੈ ਗਏ ਆ, ਕਿਉਂਕਿ 2-3 ਮਹੀਨੇ ਤੋਂ ਤਾਂ ਪਹਿਲਾਂ ਹੀ ਇਹਨਾਂ ਨੂੰ ਤਨਖਾਹਾਂ ਨਹੀਂ ਮਿਲੀਆਂ, ਤਾਂ ਹੁਣ ਪਤਾ ਨਹੀਂ ਕਿੰਨਾ ਸਮਾਂ ਹੋਰ। ਹੁਣ ਇਹ ਵਿਚਾਰੇ ਨਾ ਸਰਕਾਰੀ ਆ ਤੇ ਨਾ ਪੱਕੇ ਆ, ਇਹ ਵਿਚਾਰੇ ਹੜਤਾਲ ਵੀ ਕਰਨ ਤੇ ਕਿਹਦੇ ਅੱਗੇ, ਆਵਾਜ਼ ਕਿਹਦੇ ਨਾਲ ਕਰਨਗੇ? ਔਰ ਮਾਮਲਾ ਕੀ ਆ, ਪੂਰਾ ਮਾਮਲਾ ਅਜੇ ਸਾਡੇ ਤੱਕ ਨਹੀਂ ਪਹੁੰਚਿਆ। ਸਾਨੂੰ ਸਿਰਫ ਇਹੀ ਸੁਣਨ ਨੂੰ ਮਿਲਿਆ ਕਿ ਇਹਨਾਂ ਨੂੰ ਜਿਹੜਾ ਵਾ 8-10 ਹਜ਼ਾਰ ਸੈਲਰੀ ਮਿਲਦੀ ਸੀ ਔਰ ਸੈਲਰੀ ਦੇ ਵਿੱਚੋਂ ਇਹਨਾਂ ਵਿਚਾਰਿਆਂ ਨੇ ਆਪਣੇ ਘਰ ਦੇ ਗੁਜ਼ਾਰੇ ਕਰਨੇ ਸੀ ਔਰ 900 ਪਰਿਵਾਰ ਸਰਕਾਰ ਦੇ ਕਹਿਣ ਦੇ ਉੱਤੇ। ਹੁਣ ਸਰਕਾਰ ਦਾ ਇਸ ਵਿੱਚ ਦੋਸ਼ ਹੈ ਜਾਂ ਨਹੀਂ ਹੈ, ਇਹ ਤੁਸੀਂ ਵੇਖ ਰਹੇ ਹੋ ਕਿ ਸਰਕਾਰ ਦਾ ਦੋਸ਼ ਬਣਦਾ। ਇਹ ਠੇਕੇਦਾਰ ਦਾ ਸਿਸਟਮ ਹੈ ਵੀ ਠੇਕੇਦਾਰ ਨੇ ਪਹਿਲਾਂ ਜਦੋਂ ਬੰਦੇ ਰੱਖੇ ਸੀ, ਉਹਨਾਂ ਨੂੰ ਕੀ ਵਾਅਦੇ ਕੀਤੇ ਸੀ। ਤੇ ਸਰਕਾਰ ਦਾ ਵੀ ਫਰਜ਼ ਬਣਦਾ ਵੇਖਣਾ ਕਿ ਅਸੀਂ ਕਿਸ ਪੇ ਦੇ ਨਾਲ ਪੇ ਪਾ ਰਹੇ ਹਾਂ, ਇੱਕ ਪਰ ਬੰਦੇ ਦੀ ਅਸੀਂ ਕਿੰਨੀ ਤਨਖਾਹ ਦੇ ਰਹੇ ਹਾਂ ਤੇ ਪਰ ਬੰਦੇ ਤੱਕ ਤਨਖਾਹ ਕਿੰਨੀ ਪੁੱਜ ਰਹੀ ਆ। ਕੰਮ ਤਾਂ ਸਰਕਾਰ ਦੇ ਅਧੀਨ ਹੀ ਕਰ ਰਹੇ ਆ, ਕੰਮ ਤਾਂ ਸਰਕਾਰ ਦੀ ਕੰਪਿਊਟਰਾਈਜ਼ ਸਿਸਟਮ ਤੇ ਬੈਠੇ ਆ, ਅੱਜ ਵੀ ਆਪਰੇਟਿੰਗ ਉੱਥੇ ਹੀ ਬੈਠੇ ਆ। ਸਰਕਾਰ ਦੇ ਨੁਮਾਇੰਦੇ ਉਹਨਾਂ ਨੂੰ ਪੁੱਛ ਸਕਦੇ ਆ ਕਿ ਤੁਹਾਨੂੰ ਕੀ ਪਰੇਸ਼ਾਨੀ, ਤੁਸੀਂ ਕੰਮ ਕਿੱਥੇ ਕਰ ਰਹੇ ਹੋ, ਤੁਹਾਡੇ ਤੱਕ ਤਨਖਾਹ ਕਿੰਨੀ ਪਹੁੰਚਦੀ ਸੀ। ਬਸ ਇੱਕ ਲਫ਼ਜ਼ ਪੁੱਛਣ ਵਾਲਾ ਕਿ ਤੁਹਾਡੇ ਤੱਕ ਤਨਖਾਹ ਕਿੰਨੀ ਪਹੁੰਚਦੀ ਸੀ। ਜੇ 8000 ਪਹੁੰਚਦੀ ਸੀ ਤਾਂ ਪਿੱਛੋਂ ਤੁਸੀਂ 15 ਦਿੰਦੇ ਹੋਵੋਗੇ। ਕੀ ਇਹ ਰਿਕਾਰਡ ਪਤਾ ਨਹੀਂ ਲੱਗਦਾ ਕਿ ਠੇਕੇਦਾਰ ਨੂੰ ਕਿਸ ਸਿਸਟਮ ਨਾਲ ਪੈਸੇ ਪਾਏ ਗਏ? ਤਾਂ ਜੇ ਉਹ ਸਿਸਟਮ ਨਾਲ ਪਾਏ ਗਏ ਆ, ਕਿਸੇ ਨੂੰ 15,000 ਤੇ ਕਿਸੇ ਨੂੰ 18,000, ਤੇ ਇੱਥੇ 8 ਜਾਂ 10,000 ਪਹੁੰਚ ਰਹੀ ਆ, ਇਸ ਨੂੰ ਵੇਖ ਕੇ ਰੈਗੂਲਰ ਕਰਨ ਦੀ ਸਕੀਮ ਬਣਾਉਣੀ ਚਾਹੀਦੀ ਆ। ਔਰ ਆਸ ਕਰਦੇ ਆ ਕਿ ਭਗਵੰਤ ਮਾਨ ਸਾਹਿਬ ਜਿਵੇਂ ਚੰਗੇ ਕੰਮ ਕਰ ਰਹੇ ਆ, ਤਾਂ ਹੋ ਸਕਦਾ ਇਹਨਾਂ ਵਾਸਤੇ ਵੀ ਥੋੜ੍ਹੇ ਦਰਵਾਜ਼ੇ ਖੁੱਲ੍ਹ ਜਾਣ, ਹੋ ਸਕਦਾ ਇਹਨਾਂ ਨੂੰ ਵੀ ਰੋਜੀ ਰੋਟੀ ਵਿਚਾਰਿਆਂ ਦੀ ਇਹਨਾਂ ਦੀ ਚਾਲੂ ਹੋ ਜਾਵੇ। ਔਰ ਪੜ੍ਹੇ ਲਿਖੇ ਨੇ, ਐਜੂਕੇਟਡ ਬੱਚੇ ਨੇ ਔਰ ਪੂਰੀ ਨੌਲੇਜ ਰੱਖਦੇ ਆ, ਐਕਸਪੀਰੀਅੰਸ ਦੀ ਕਮੀ ਨਹੀਂ ਆ। 18-18 ਸਾਲ ਦਾ ਐਕਸਪੀਰੀਅੰਸ ਹੈ। 18 ਸਾਲ ਬਾਅਦ ਬੰਦਾ ਰਿਟਾਇਰ ਹੋ ਕੇ ਆ ਜਾਂਦਾ ਹੈ ਤੇ 18 ਸਾਲ ਦਾ ਇਹਨਾਂ ਕੋਲ ਐਕਸਪੀਰੀਅੰਸ ਹੈ। ਤੇ ਜੇ ਇਹੋ ਜਿਹੇ ਐਕਸਪੀਰੀਅੰਸ ਵਾਲੇ ਬੱਚਿਆਂ ਨੂੰ ਨੌਕਰੀਆਂ ਨਹੀਂ ਦੇਣੀਆਂ, ਤਾਂ ਜੇ ਤੁਸੀਂ ਇਹੋ ਜਿਹੇ ਐਕਸਪੀਰੀਅੰਸ ਵਾਲੇ ਬੱਚੇ ਸਰਕਾਰ ਚਲਾਉਣ ਵਾਸਤੇ ਜਾਂ ਸਰਕਾਰ ਦੇ ਕੰਮ ਚਲਾਉਣ ਵਾਸਤੇ ਨਹੀਂ ਰੱਖਣੇ, ਤਾਂ ਫਿਰ ਕਿਹੜੇ ਰੱਖਣੇ? ਅਸੀਂ ਤਾਂ ਇਹੀ ਬੇਨਤੀ ਕਰਾਂਗੇ ਕਿ ਇਹਨਾਂ ਬੱਚਿਆਂ ਵਿੱਚੋਂ ਵੀ ਬੱਚੇ ਰੱਖਣੇ ਚਾਹੀਦੇ ਆ। ਇਹਨਾਂ ਦੀ ਜਿਹੜੀ ਹੈ ਨਾ ਪ੍ਰੈਕਟਿਸ, ਉਹਦਾ ਜ਼ਰੂਰ ਮੁੱਲ ਪਾਉਣਾ ਚਾਹੀਦਾ ਹੈ, ਇਹਨਾਂ ਦਾ ਤਜਰਬੇ ਦਾ ਮੁੱਲ ਪਾਉਣਾ ਚਾਹੀਦਾ ਔਰ ਇਹਨਾਂ ਦੀ ਪੜ੍ਹਾਈ ਵੀ ਚੰਗੀ ਆ, ਐਜੂਕੇਟਡ ਬੱਚੇ ਨੇ। ਔਰ ਇਹ ਵੀਡੀਓ ਤੁਹਾਨੂੰ ਕਿਵੇਂ ਲੱਗ ਰਹੀ ਆ ਕਿ ਇਹ 900 ਬੱਚੇ ਦੀ ਆਵਾਜ਼ ਜਿਹੜੀ ਆ ਕਿਸ ਦੇ ਉੱਤੇ ਭਾਰੀ ਰਹੇਗੀ ਤੇ ਕਿਸ ਨੂੰ ਸ਼ਾਬਾਸ਼ੀ ਮਿਲੇਗੀ ਔਰ ਕਿਸ ਨੂੰ ਇਸ ਬਾਰੇ ਗੁਨਾਹਗਾਰ ਮੰਨਿਆ ਜਾਵੇਗਾ, ਠੇਕੇਦਾਰ ਨੂੰ ਜਾਂ ਸਰਕਾਰ ਨੂੰ? ਇਹ ਤੁਸੀਂ ਕਮੈਂਟ ਜ਼ਰੂਰ ਕਰਨਾ। ਇਹ ਜ਼ਰੂਰੀ ਨਹੀਂ ਆ ਕਿ ਨਵੀਂ ਸਰਕਾਰ ਵੇਲੇ ਰੱਖੇ ਗਏ ਸੀ, ਇਹ ਪੁਰਾਣੀਆਂ ਸਰਕਾਰਾਂ ਵੇਲੇ ਰੱਖੇ ਗਏ ਸੀ। ਪੁਰਾਣੀ ਸਰਕਾਰ ਦੇ ਵਿਰੋਧੀ ਧਿਰ ਜਿਹੜੀ ਆ, ਅੱਜ ਉਹ ਕਿੱਥੇ ਆ? ਉਹ ਕਿਉਂ ਨਹੀਂ ਬੋਲਦੀ ਕਿ ਠੇਕੇਦਾਰ ਦੇ ਉੱਤੋਂ, ਕਿ ਠੇਕੇਦਾਰ ਨੂੰ ਅਸੀਂ ਕੀ ਅਪਾਇੰਟਮੈਂਟ ਕੀਤੀ ਸੀ, ਕੀ ਪੈਸਾ ਦਿੱਤਾ ਸੀ ਤੇ ਅੱਜ ਇਹਨਾਂ ਨੂੰ ਕਿੰਨੇ ਪਹੁੰਚ ਰਹੇ ਆ? ਕੋਈ ਨਹੀਂ ਬੋਲ ਰਿਹਾ ਔਰ ਬੋਲਣਾ ਚਾਹੀਦਾ। ਹੁਣ ਵੇਖਦੇ ਆ ਅੱਗੇ ਸਰਕਾਰ ਕੀ ਫੈਸਲੇ ਲੈਂਦੀ ਹੈ, ਲੇਕਿਨ ਭਗਵੰਤ ਮਾਨ ਸਾਹਿਬ ਨੇ ਅੱਜ ਤੱਕ ਕਿਸੇ ਦਾ ਮਾੜਾ ਨਹੀਂ ਕੀਤਾ, ਨਾ ਹੀ ਉਹ ਕਰਨਗੇ, ਲੱਗਦਾ ਆਸ ਹੈ। ਔਰ ਤੁਸੀਂ ਵੀਡੀਓ ਨੂੰ ਕਿਵੇਂ ਵੇਖਦੇ ਹੋ, ਕਮੈਂਟ ਜ਼ਰੂਰ ਕਰੋ ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ। ਧੰਨਵਾਦ।